Waheguru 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 Waheguru. Waheguru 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 Waheguru. Waheguru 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 Waheguru. Waheguru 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 Waheguru. ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਨਗਰ ਨਵਾਂ ਦੀਵਾਨਾ ਸਮੂਹ ਸੰਗਤਾਂ ਵੱਲੋਂ ਮਿਲ ਕਰਕੇ ਪਾਤਸ਼ਾਹ ਦੀ ਸ਼ਤਾਬਦੀ ਨੂੰ ਮਨਾਉਂਦਿਆਂ ਪਾਤਸ਼ਾਹ ਦੀ ਬੈਰਾਗਮਈ ਬਾਣੀ ਨੌਵੇਂ ਮਹੱਲੇ ਦੇ ਸ਼ਲੋਕ ਦੀ ਕਥਾ ਪ੍ਰਾਰੰਭ ਹੈ। 4 ਸ਼ਲੋਕਾਂ ਦੀ ਕਥਾ ਹੋ ਚੁੱਕੀ ਹੈ। ਅੱਜ ਪੰਜਵਾਂ ਸ਼ਲੋਕ ਪ੍ਰਾਰੰਭ ਹੋਵੇਗਾ। ਨਾਲ ਨਾਲ ਆਪਾਂ ਸਾਰਿਆਂ ਨੇ ਜਾਪ ਕਰਨਾ, ਆਪਣੀ ਰਸਨਾ ਨੂੰ ਪਵਿੱਤਰ ਕਰਨਾ। ਪਾਤਸ਼ਾਹ ਦੀ ਬਾਣੀ ਆਪਣੀ ਰਸਨਾ ਤੋਂ ਸਾਰਿਆਂ ਨੇ ਉਚਾਰਨੀ ਹੈ। ਪਹਿਲਾਂ ਦਾਸ, ਫਿਰ ਆਪ ਸਭ ਸੰਗਤਾਂ ਨੇ ਕਿਰਪਾ ਕਰਨੀ। ਧਨ ਦਾਰਾ ਸੰਪਤ ਸਗਲ, ਧਨ ਦਾਰਾ ਸੰਪਤ ਸਗਲ, ਧਨ ਦਾਰਾ ਜਿਨ ਆਪਣੀ ਕਰ ਮਾਨ, ਜਿਨ ਆਪਣੀ ਕਰ ਮਾਨ। ਇਨ ਮੈਂ ਕਛ ਸੰਗੀ ਨਹੀਂ, ਇਨ ਮੈਂ ਕਛ ਸੰਗੀ ਨਹੀਂ।
ਇਨ ਮੈਂ ਕਛ ਸੰਗੀ ਨਹੀਂ, ਇਨ ਮੈਂ ਕਛ ਸੰਗੀ ਨਹੀਂ।
ਨਾਨਕ ਸਾਚੀ ਜਾਨ, ਨਾਨਕ ਸਾਚੀ ਜਾਨ।
ਨਾਨਕ ਸਾਚੀ ਜਾਨ, ਨਾਨਕ ਸਾਚੀ ਜਾਨ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਨੂੰ ਪੰਜਵੇਂ ਸ਼ਲੋਕ ਵਿੱਚ ਉਪਦੇਸ਼ ਬਖਸ਼ ਕਰਕੇ ਕਿਰਤਾਰਥ ਕਰ ਰਹੇ ਹਨ। ਧਨ ਦਾਰਾ ਸੰਪਤ ਸਗਲ ਧਨ, ਧਨ ਪਦਾਰਥ ਹਨ ਜੋ ਦਾਰਾ ਇਸਤਰੀ ਘਰ ਵਾਲੀ, ਸੰਪਤ, ਸੰਪਤ ਦਾ ਅਰਥ ਹੈ ਸਗਲ, ਸਾਰੀ ਸੰਪਤੀ, ਸਾਰੀ ਜਾਇਦਾਦ। ਜਿਨ ਆਪਣੀ ਕਰਮਾਨ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਕਿਰਪਾ ਕਰ ਰਹੇ ਹਨ, ਦੱਸ ਰਹੇ ਹਨ ਧਨ, ਇਸਤਰੀ ਤੇ ਸਾਰੀ ਜਾਇਦਾਦ ਆਪਣੀ ਕਰਕੇ ਆਪਾਂ ਮੰਨ ਕੇ ਬੈਠੇ ਹਾਂ ਵੀ ਮੇਰੀ ਆਪਣੀ ਹੈ, ਪਰ ਸੱਚੇ ਪਾਤਸ਼ਾਹ ਕਹਿ ਰਹੇ ਨੇ ਜਿਨ ਆਪਣੀ ਕਰਮਾਨ, ਆਪਣੀ ਤਾਂ ਕਰਕੇ ਮੰਨਿਆ ਹੋਇਆ ਹੈ, ਪਰ ਇਨ ਮੈਂ ਕਛ ਸੰਗੀ ਨਹੀਂ। ਪਰ ਇਹ ਗੱਲ ਸੱਚੀ ਸਮਝ, ਇਹਨਾਂ ਸਾਰਿਆਂ ਵਿੱਚੋਂ ਕੋਈ ਵੀ ਇੱਕ ਵੀ ਤੇਰਾ ਸਾਥੀ ਨਹੀਂ ਬਣ ਸਕਦਾ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਹੁਣ ਅਗਲੇ ਪਾਵਨ ਉਪਦੇਸ਼ ਅਗਲੇ ਸ਼ਲੋਕ 'ਚ ਪਾਤਸ਼ਾਹ ਕਿਰਪਾ ਕਰਨਗੇ। ਸੋ ਸਾਰੇ ਨਾਲ ਗਾਇਨ ਕਰੀਏ ਜੀ। ਪਤਿਤ ਉਧਾਰਨ ਭੈ ਹਰਣ, ਪਤਿਤ ਉਧਾਰਨ ਭੈ ਹਰਣ,
ਪਤਿਤ ਉਧਾਰਨ ਭੈ ਹਰਣ, ਪਤਿਤ ਉਧਾਰਨ ਭੈ ਹਰਣ,
ਪਤਿਤ ਉਧਾਰਨ ਭੈ ਹਰਣ, ਪਤਿਤ ਉਧਾਰਨ ਭੈ ਹਰਣ।
ਪਤਿਤ ਉਧਾਰਨ ਭੈ ਹਰਣ, ਪਤਿਤ ਉਧਾਰਨ ਭੈ ਹਰਣ।
ਹਰ ਅਨਾਥ ਕੇ ਨਾਥ, ਹਰ ਅਨਾਥ ਕੇ ਨਾਥ।
ਹਰ ਅਨਾਥ ਕੇ ਨਾਥ, ਹਰ ਅਨਾਥ ਕੇ ਨਾਥ।
ਕਹੋ ਨਾਨਕ ਤਹ ਜਾਣੀਐ, ਕਹੋ ਨਾਨਕ ਤਹ ਜਾਣੀਐ।
ਕਹੋ ਨਾਨਕ ਤਹ ਜਾਣੀਐ, ਕਹੋ ਨਾਨਕ ਤਹ ਜਾਣੀਐ।
ਸਦਾ ਬਸਤ ਤੁਮ ਸਾਥ, ਸਦਾ ਬਸਤ ਤੁਮ ਸਾਥ।
ਸਦਾ ਬਸਤ ਤੁਮ ਸਾਥ, ਸਦਾ ਬਸਤ ਤੁਮ ਸਾਥ।
ਛੇਵੇਂ ਸ਼ਲੋਕ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਨੂੰ ਉਪਦੇਸ਼ ਬਖਸ਼ਦੇ ਹਨ। ਪਤਿਤ ਉਧਾਰਨ, ਪਤਿਤ ਦੇ ਅਰਥ ਸਰਵਣ ਕਰੀਏ, ਜਿਹੜੇ ਵਿਕਾਰਾਂ ਵਿੱਚ ਡਿੱਗੇ ਹੋਏ ਨੇ, ਪਾਪਾਂ ਵਿੱਚ ਗਲਤਾਨ ਨੇ, ਉਹਨੂੰ ਬਾਣੀ ਵਿੱਚ ਕਿਹਾ ਜਾਂਦਾ ਹੈ ਪਤਿਤ। ਉਦਾਹਰਣ ਜਿਹੜਾ ਉਹਨਾਂ ਵਿਕਾਰਾਂ ਵਿੱਚੋਂ ਸਾਨੂੰ ਕੱਢ ਲੇ, ਉਹਨਾਂ ਵਿਸ਼ਿਆਂ ਵਿੱਚੋਂ ਸਾਨੂੰ ਬਚਾ ਲਵੇ, ਉਹਨੂੰ ਉਦਾਹਰਣ ਕਹਿੰਦੇ ਨੇ। ਭੈ ਹਰਣ, ਜਿਹੜਾ ਸਾਰੇ ਡਰ ਸਾਡੇ ਖਤਮ ਕਰ ਦੇ, ਸਾਰੇ ਜਿਹੜੇ ਡਰ ਨੇ ਦੂਰ ਕਰ ਦੇ, ਉਹਨੂੰ ਕਹਿੰਦੇ ਨੇ ਭੈ ਹਰਨ। ਹਰ ਅਨਾਥ ਕੇ ਨਾਥ, ਅਨਾਥ ਕੇ ਨਾਥ, ਅਨਾਥ ਨਿਖਸਮਿਆਂ ਦਾ ਖਸਮ ਹੈ, ਜਿਹਦਾ ਕੋਈ ਨਹੀਂ ਆਸਰਾ ਮਾਲਕ, ਉਹਦਾ ਨਾਥ ਹੈ ਵਾਹਿਗੁਰੂ, ਅਨਾਥ ਕੇ ਨਾਥ। ਇਹ ਜੀ ਅਰਥ ਨੇ ਮੇਨ ਮੇਨ ਜਿਹੜੇ ਆਪਣੇ ਧਿਆਨ 'ਚ ਆ ਜਾਣਗੇ। ਪਾਤਸ਼ਾਹ ਜੀ ਕਹਿ ਰਹੇ ਨੇ ਪਤਿਤ ਉਧਾਰਨ ਭੈ ਹਰਨ। ਸਤਿਗੁਰੂ ਜੀ ਕਹਿੰਦੇ ਨੇ ਪ੍ਰਭੂ ਜੀ ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾਉਣ ਵਾਲੇ, ਉਹ ਵਾਹਿਗੁਰੂ ਵਿਸ਼ੇ ਵਿਕਾਰਾਂ ਤੋਂ, ਪਾਪਾਂ ਤੋਂ ਇਹ ਜੀਵ ਨੂੰ ਬਚਾਉਣ ਵਾਲੇ ਹਨ, ਸਾਰੇ ਡਰ ਦੂਰ ਕਰਨੇ ਹਨ, ਡਰ ਦੂਰ ਕਰਨ ਵਾਲੇ ਹਨ। ਭੈ ਹਰਨ, ਭੈ ਮਤਲਬ ਸਾਰੇ ਡਰ ਕੱਢਣ ਵਾਲੇ ਹਨ, ਦੂਰ ਕਰਨ ਵਾਲੇ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਉਹ ਡਰ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ, ਦੂਰ ਹੀ ਹੋ ਜਾਂਦੀ। ਨਿਰਭਉ ਜਪੈ ਸਗਲ ਭਉ ਮਿਟੈ। ਬਾਣੀ ਨਿਰਭਉ ਹੈ, ਡਰ ਤੋਂ ਰਹਿਤ ਹੈ। ਜਿਹੜਾ ਬਾਣੀ ਨਾਲ ਟੈਕ ਕਰੇਗਾ, ਸੰਬੰਧ ਕਰੇਗਾ, ਲਗਾ ਕਰੇਗਾ, ਬਾਣੀ ਆਪਣੇ ਆਪ ਹੀ ਉਹਦੇ ਡਰ ਦੂਰ ਕਰ ਦਿੰਦੀ। ਭੋਜਨ ਖਾ ਕੇ ਭੁੱਖ ਦੂਰ ਹੋ ਜਾਂਦੀ ਹੈ, ਪਾਣੀ ਪੀ ਕੇ ਪਿਆਸ ਦੂਰ ਹੋ ਜਾਂਦੀ ਹੈ। ਇਸ ਤਰ੍ਹਾਂ ਨਿਰਭਉ ਨੂੰ ਜਪ ਕੇ, ਸੇਵਨ ਕਰਕੇ ਗੁਰੂ ਸ਼ਬਦ ਦਾ, ਤੇ ਉਹ ਜਿਹੜੇ ਡਰ ਨੇ ਅੰਦਰੋਂ ਸਾਰੇ ਦੂਰ ਹੋ ਜਾਂਦੇ ਨੇ। ਕਹੋ ਨਾਨਕ ਤਹ ਜਾਣੀ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਤੂੰ ਇਉਂ ਸਮਝਣਾ ਤੈਨੂੰ ਚਾਹੀਦਾ ਹੈ ਕਿ ਉਹ ਸਦਾ ਹੀ ਤੇਰੇ ਨਾਲ ਵਸਦਾ ਹੈ। ਸਦਾ ਬਸਤ ਤੁਮ ਸਾਥ, ਸਦਾ ਹੀ ਉਹ ਸਾਡੇ ਨਾਲ। ਇਸ ਤਰ੍ਹਾਂ ਸਮਝਣਾ ਹੈ ਕਿ ਉਹ ਪਾਪਾਂ ਤੋਂ, ਵਿਸ਼ਿਆਂ ਵਿਕਾਰਾਂ ਤੋਂ ਬਚਾਉਣ ਵਾਲਾ ਹੈ, ਸਾਰੇ ਡਰ ਭੈ ਦੂਰ ਕਰਨ ਵਾਲਾ ਹੈ, ਨਿਖਸਮਿਆਂ ਨੂੰ ਖਸਮ ਜਿਹਦਾ ਕੋਈ ਆਸਰਾ ਨੂੰ ਆਸਰਾ ਦੇਣ ਵਾਲਾ ਹੈ। ਤੇ ਉਹ ਇਸ ਤਰ੍ਹਾਂ ਸਮਝ ਉਹਨੂੰ ਕਿ ਮੇਰੇ ਨਾਲ ਹੀ ਹੈ ਸਦਾ। ਤਨ ਧਨ ਜਿਹ ਤੋ ਕੋ ਦਿਓ, ਤਨ ਧਨ ਜਿਹ ਤੋ ਕੋ ਦਿਓ, ਤਨ ਧਨ ਜਿਹ ਤੋ ਕੋ, ਤਾ ਸਿਉ ਨੇਹੁ ਨ ਕੀਨ, ਤਾ ਸਿਉ ਨੇਹੁ ਨ ਕੀਨ।
ਤਾ ਸਿਉ ਨੇਹੁ ਨ ਕੀਨ, ਤਾ ਸਿਉ ਨੇਹੁ ਨ ਕੀਨ।
ਕਹੋ ਨਾਨਕ ਨਰ ਬਾਬਰੇ, ਕਹੋ ਨਾਨਕ ਨਰ ਬਾਬਰੇ।
ਕਹੋ ਨਾਨਕ ਨਰ ਬਾਬਰੇ, ਕਹੋ ਨਾਨਕ ਨਰ ਬਾਬਰੇ।
ਅਬ ਕਿਉ ਡੋਲਤ ਦੀਨ, ਅਬ ਕਿਉ ਡੋਲਤ ਦੀਨ।
ਅਬ ਕਿਉ ਡੋਲਤ ਦੀਨ, ਅਬ ਕਿਉ ਡੋਲਤ ਦੀਨ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਕਿਰਪਾ ਕਰ ਰਹੇ ਨੇ। ਤਨ ਧਨ ਜਿਹ ਤਉ ਕੋ ਦੀਓ, ਤਨ ਕੀ ਇਹ ਸਰੀਰ, ਧਨ ਕੀ ਇਹ ਮਾਇਆ, ਧਨ ਪਦਾਰਥ ਨੇ ਜਿਹੜੇ। ਹੁਣ ਜਦੋਂ ਇਹਦਾ ਉਚਾਰਨ ਕਰਨਾ ਬੜਾ ਧਿਆਨ ਰੱਖਣਾ ਪੈਂਦਾ। ਤਨ ਧਨ ਜਿਹ ਤੋ ਕੋ ਦੀਓ, ਤੈਨੂੰ ਦਿੱਤੇ ਨੇ ਵਾਹਿਗੁਰੂ। ਇਹ ਤਨ ਵੀ ਸੁੰਦਰ ਉਹਨੇ ਦਿੱਤਾ ਹੈ, ਧਨ ਪਦਾਰਥ ਵੀ ਉਹਨੇ ਦਿੱਤੇ। ਤਾਂ ਸਿਉ ਨੇਹੁ ਨਾ ਕੀਨ, ਜਿਹੜੇ ਪਰਮਾਤਮਾ ਨੇ ਤੈਨੂੰ ਦਾਤਾਂ ਦਿੱਤੀਆਂ ਨੇ, ਧਨ ਪਦਾਰਥ ਦਿੱਤੇ ਨੇ, ਉਹਦੇ ਨਾਲ ਨੇਹ ਕਿਉਂ ਨਹੀਂ ਕਰਦਾ, ਉਹਦੇ ਨਾਲ ਸਨੇਹ ਕਿਉਂ ਨਹੀਂ ਕਰਦਾ? ਉਹਦੇ ਸਨੇਹ ਦੀ ਨਿਸ਼ਾਨੀ ਹੈ, ਤੂੰ ਅੰਮ੍ਰਿਤ ਵੇਲੇ ਉੱਠੇਗਾ, ਬਾਣੀ ਪੜ੍ਹੇਗਾ, ਸਿਮਰਨ ਕਰੇਗਾ। ਤਾਂ ਸਿਉ ਨੇਹੁ ਨਾ ਕੀਨ, ਕਿਉਂ ਭੁੱਲਿਆ ਹੋਇਆ? ਪਾਤਸ਼ਾਹ ਕਹਿੰਦੇ, ਕਹੋ ਨਾਨਕ ਨਰ ਬਾਵਰੇ, ਹੇ ਝੱਲੇ ਮਨੁੱਖ, ਕਮਲੇ ਮਨੁੱਖ, ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਕਹਿੰਦੇ ਹੁਣ ਤੂੰ ਫਿਰ ਕਿਉਂ ਘਬਰਾਇਆ ਫਿਰਦਾ, ਡੋਲਤ ਦੀਨ, ਡੋਲਦਾ ਫਿਰਦਾ, ਘਾਬਰਿਆ ਹੋਇਆ ਤੂੰ। ਇਹੀ ਵਜ੍ਹਾ ਹੈ ਜਿਹੜੇ ਪ੍ਰਮਾਤਮਾ ਨੇ ਤੈਨੂੰ ਸਾਰੇ ਧਨ ਪਦਾਰਥ ਦਿੱਤੇ ਨੇ, ਉਹਦੇ ਨਾਲ ਤੂੰ ਨੇਹ ਨਹੀਂ ਕਰਦਾ। ਤਨ ਧਨ ਸੰਪੈ ਸੁਖ ਦਿਓ, ਤਨ ਧਨ ਸੰਪੈ ਸੁਖ ਦਿਓ।
ਤਨ ਤਨ ਸੰਪੈ ਸੁਖ ਦਿਓ, ਤਨ ਤਨ ਸੰਪੈ ਸੁਖ ਦਿਓ।
ਹਰ ਜਹ ਨੀਕੇ ਧਾਮ, ਹਰ ਜਹ ਨੀਕੇ ਧਾਮ।
ਹਰ ਜਹ ਨੀਕੇ ਧਾਮ, ਹਰ ਜਹ ਨੀਕੇ ਧਾਮ।
ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ।
ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ।
ਸਿਮਰਤ ਕਾਹੇ ਨ ਰਾਮ, ਸਿਮਰਤ ਕਾਹੇ ਨ ਰਾਮ।
ਸਿਮਰਤ ਕਾਹੇ ਨ ਰਾਮ, ਸਿਮਰਤ ਕਾਹੇ ਨ ਰਾਮ।
ਅੱਠਵੇਂ ਸ਼ਲੋਕ ਵਿੱਚ ਪਾਤਸ਼ਾਹ ਕਿਰਪਾ ਕਰ ਰਹੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਪਦੇਸ਼ ਕਰਦੇ ਹਨ। ਤਨ ਧਨ ਸੰਪੈ ਸੁਖ ਦੀ, ਤਨ ਦੇ ਅਰਥ ਸਰਵਣ ਕੀਤੇ ਨੇ, ਧਨ ਦੇ ਅਰਥ ਸਰਵਣ ਕੀਤੇ ਨੇ। ਹੁਣ ਪਾਤਸ਼ਾਹ ਕਹਿੰਦੇ ਸੰਪੈ, ਸੰਪੈ ਇਹ ਵੀ ਧਨ ਪਦਾਰਥ, ਸੰਪਤੀ ਲਾ ਲਓ, ਸਾਰੀ ਜਾਇਦਾਦ, ਇਹ ਸਾਰੇ ਆ ਜਾਂਦੇ। ਅਰ ਜਹ ਨੀਕੇ ਧਾਮ, ਅਤੇ ਨੀਕੇ ਧਾਮ ਮਤਲਬ ਸੋਹਣੇ ਘਰ ਦਿੱਤੇ। ਨੀਕੇ ਦਾ ਅਰਥ ਹੈ ਸੋਹਣੇ, ਧਾਮ ਦਾ ਅਰਥ ਹੈ ਘਰ।
ਕਹਿੰਦੇ ਸੱਚੇ ਪਾਤਸ਼ਾਹ ਕਹਿੰਦੇ ਜਿਸ ਵਾਹਿਗੁਰੂ ਨੇ ਤੈਨੂੰ ਸਰੀਰ ਦਿੱਤਾ ਹੈ, ਧਨ ਦਿੱਤਾ ਹੈ, ਜਾਇਦਾਦ ਦਿੱਤੀ, ਸੰਪੈ, ਸੰਪੈ ਮਤਲਬ ਜਾਇਦਾਦ ਵੀ ਦਿੱਤੀ ਹੋਈ ਹੈ ਤੈਨੂੰ, ਸੁੱਖ ਦਿੱਤੇ ਨੇ ਅਤੇ ਸੋਹਣੇ ਘਰ ਵੀ ਰਹਿਣ ਵਾਸਤੇ ਦਿੱਤੇ ਨੇ, ਉਸ ਪਰਮਾਤਮਾ ਦਾ ਤੂੰ ਸਿਮਰਨ ਕਿਉਂ ਨਹੀਂ ਕਰਦਾ? ਹੁਣ ਆਪਾਂ ਸੁਖਮਨੀ ਸਾਹਿਬ ਰੋਜ਼ ਪੜ੍ਹਦੇ ਹਾਂ। ਗੁਰੂ ਅਰਜਨ ਸਾਹਿਬ ਮਹਾਰਾਜ ਕੀ ਕਹਿੰਦੇ? ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜਿਹਦੀ ਕਿਰਪਾ ਨਾਲ ਤੂੰ ਇਹ ਘਰਾਂ 'ਚ ਵਸ ਰਿਹਾ, ਉਹਨੂੰ ਯਾਦ ਕਰਿਆ ਕਰ ਵੀ ਉਹਦੀ ਕਿਰਪਾ ਦੇ ਨਾਲ ਉਹ ਵੀ ਲੋਕ ਨੇ ਸੜਕਾਂ 'ਤੇ ਵੀ ਰਹਿ ਰਹੇ, ਇਹ ਤਾਂ ਉਹਦੀ ਨਜ਼ਰ ਹੀ ਨਾ, ਕਿਰਪਾ ਹੀ ਮਿਹਰ ਹੈ। ਇਸ ਕਰਕੇ ਜਿਹੜੇ ਵਾਹਿਗੁਰੂ ਨੇ ਤੈਨੂੰ ਨੀਕੇ ਧਾਮ ਦਿੱਤੇ ਨੇ, ਧਨ ਪਦਾਰਥ ਜਾਇਦਾਦ ਦਿੱਤੀ ਹੈ, ਇਹ ਜਾਇਦਾਦ ਨੂੰ ਵੇਖ ਕੇ, ਆਪਣਾ ਪੈਲੀ ਬੰਨਾ ਵੇਖ ਕੇ, ਆਪਣਾ ਘਰ ਵੇਖ ਕੇ, ਆਪਣਾ ਧਨ ਵੇਖ ਕੇ ਹੀ ਯਾਦ ਕਰ ਲਿਆ ਕਰ ਵੀ ਇਹ ਵੀ ਵਾਹਿਗੁਰੂ ਨੇ। ਗਾਵੇ ਕੋ ਦਾਤ ਜਾਣੈ ਨੀਸਾਨ, ਗਾਵੇ ਕੋ ਗੁਣ ਵਡਿਆਈਆਂ ਚਾਰ। ਵੀ ਮਹਾਰਾਜ ਨੇ ਆਹ ਵੀ ਦਾਤ ਦਿੱਤੀ, ਗਾ ਉਹਨੂੰ, ਆਹ ਵੀ ਸੱਚੇ ਪਾਤਸ਼ਾਹ ਨੇ ਕਿਰਪਾ, ਗਾ ਉਹਨੂੰ। ਇਸ ਤਰ੍ਹਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਅਰ ਜਹ ਨੀਕੇ ਧਾਮ, ਸਾਰਾ ਕੁਛ ਉਹਨੇ ਤੈਨੂੰ ਸੋਹਣੇ ਘਰ ਰਹਿਣ ਵਾਸਤੇ ਦਿੱਤੇ ਹਨ। ਸਭ ਸੁਖ ਦਾਤਾ ਰਾਮ ਹੈ, ਸਭ ਸੁਖ ਦਾਤਾ ਰਾਮ ਹੈ।
ਸਭ ਸੁਖ ਦਾਤਾ ਰਾਮ ਹੈ।
ਦੂਸਰ ਨਾਹਿਨ ਕੋਇ, ਦੂਸਰ ਨਾਹਿਨ ਕੋਇ।
ਦੂਸਰ ਨਾਹਿਨ ਕੋਇ, ਦੂਸਰ ਨਾਹਿਨ ਕੋਇ।
ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ।
ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ।
ਤਿਹ ਸਿਮਰਤ ਗਤ ਹੋਏ, ਤਿਹ ਸਿਮਰਤ ਗਤ ਹੋਏ।
ਤਿਹ ਸਿਮਰਤ ਗਤ ਹੋਏ, ਤਿਹ ਸਿਮਰਤ ਗਤ ਹੋਏ।
ਨੌਵੇਂ ਸ਼ਲੋਕ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਨੂੰ ਕਹਿ ਰਹੇ ਨੇ, ਸਭ ਸੁਖ ਦਾਤਾ ਰਾਮ ਹੈ। ਸਭ ਬਹੁ ਬਚਨ, ਸਾਰੇ ਹੀ ਆ ਜਾਂਦੇ ਨੇ ਸੁੱਖ, ਕੋਈ ਸੁੱਖ ਹੋਵੇ, ਧੀਆਂ ਪੁੱਤਰਾਂ ਦਾ ਲਾ ਲਓ, ਕੋਈ ਵੀ ਧਨ ਪਦਾਰਥ ਦਾ ਲਾ ਲਓ, ਸਰੀਰਕ ਸੁੱਖ ਲਾ ਲਓ, ਮਨ ਕਰਕੇ ਸੁੱਖ ਲਾ ਲਓ, ਤਨ ਕਰਕੇ ਸੁੱਖ ਲਾ ਲਓ, ਕੋਈ ਵੀ ਲਾ ਲਓ ਜੀ, ਸਾਰੇ ਸੁੱਖਾਂ ਨੂੰ ਦੇਣ ਵਾਲਾ ਕੌਣ ਹੈ? ਮਹਾਰਾਜ ਕਹਿ ਰਹੇ ਨੇ ਗੁਰੂ ਤੇਗ ਬਹਾਦਰ ਮਹਾਰਾਜ, ਸਭ ਸੁੱਖ ਦਾਤਾ ਰਾਮ ਹੈ। ਇਹ ਜਾਣਨਾ ਵੀ ਜਿਹੜੇ ਸੁੱਖ ਦਿੱਤੇ ਨੇ ਤੂੰ ਕਿਸੇ ਨੂੰ ਨਹੀਂ ਗਾ ਸਕਦਾ। ਇਹ ਫਿਰ ਜਿਹੜੀ ਤੇਰੀ ਸੋਚ ਹੈ ਗਲਤ ਹੋਏਗੀ। ਰੱਬ ਦਾ ਦੇਣਦਾਰ ਸਾਨੂੰ ਬਣਨਾ ਪੈ ਜਾਂਦਾ। ਉਹ ਕਹਿੰਦਾ ਮੈਨੂੰ ਫਲਾਣੇ ਨੇ ਦਿੱਤਾ। ਮਹਾਰਾਜ ਕਹਿ ਰਹੇ ਨੇ ਨੌਵੇਂ ਸ਼ਲੋਕ 'ਚ, ਨਹੀਂ, ਕੋਈ ਨਹੀਂ ਦੇ ਸਕਦਾ, ਦਿੱਤਾ ਹੈ ਤਾਂ ਰੱਬ ਨੇ ਦਿੱਤਾ, ਵਾਹਿਗੁਰੂ ਨੇ ਤੈਨੂੰ ਦਿੱਤਾ। ਸਭ ਸੁੱਖ ਜਿਹੜੇ ਤੇਰੇ ਕੋਲ ਨੇ ਅੱਜ, ਉਹ ਵਾਹਿਗੁਰੂ ਨੇ ਦਿੱਤੇ, ਉਹਨਾਂ ਦਾ ਦਾਤਾ ਹੀ ਰਾਮ ਹੈ, ਹੋਰ ਹੈ ਹੀ ਨਹੀਂ ਦੂਜਾ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਦਾਤਾਂ ਦਾ ਮਾਲਕ ਹੀ ਉਹ, ਉਹਨੂੰ ਦਾਤਾਰ ਕਹਿੰਦੇ ਨੇ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵ, ਦੱਦਾ ਦਾਤਾ ਇੱਕ ਹੈ, ਇੱਕੋ ਹੀ ਦਾਤਾ। ਫਿਰ ਬਈ ਦੂਜੇ ਦਾ ਨਾਂ ਕਿਉਂ ਤੂੰ ਲੈਣਾ ਪਿਆ ਵੀ ਫਲਾਣੇ ਨੇ ਦਿੱਤਾ? ਪਾਤਸ਼ਾਹ ਕਹਿ ਰਹੇ ਨੇ ਸਭ ਸੁਖ ਦਾਤਾ ਰਾਮ ਹੈ, ਸਾਰੇ ਸੁੱਖਾਂ ਨੂੰ ਦੇਣ ਵਾਲਾ ਰਾਮ ਹੈ। ਦੂਸਰ ਨਾਹਿਨ ਕੋਇ, ਅੱਗੇ ਕਹਿ ਵੀ ਰਹੇ ਵੀ ਦੂਜਾ ਨਹੀਂ ਹੋਰ ਕੋਈ। ਜਿਹਦੇ ਅਰਥ ਇਹ ਹੈ ਵੀ ਜਿਨ੍ਹਾਂ ਨੂੰ ਪਹਿਲਾਂ ਸੁੱਖ ਮਿਲੇ ਨੇ ਵਾਹਿਗੁਰੂ ਦੇ ਕਰਮ ਮਿਲੇ, ਵਾਹਿਗੁਰੂ ਨੇ ਦਿੱਤੇ ਨੇ, ਦੂਜਾ ਨਹੀਂ ਕੋਈ। ਜਿਨ੍ਹਾਂ ਨੂੰ ਹੁਣ ਮਿਲਦੇ ਨੇ ਸੁੱਖ ਸਾਰੇ, ਇਹ ਵੀ ਵਾਹਿਗੁਰੂ ਨੇ ਦਿੱਤੇ ਨੇ, ਦੂਜਾ ਨਹੀਂ ਕੋਈ। ਅੱਗਾਂ ਨੂੰ ਜਿਨ੍ਹਾਂ ਨੂੰ ਮਿਲਣਗੇ ਸੁੱਖ ਬਈ ਸਾਰੇ, ਉਹ ਵਾਹਿਗੁਰੂ ਨੇ ਦੇਣਾ, ਦੂਜਾ ਦੇਣ ਵਾਲਾ ਹੋਰ ਕੋਈ ਨਹੀਂ ਹੈ। ਕਹੋ ਨਾਨਕ ਸੁਨ ਰੇ ਮਨ, ਤੈ ਸਿਮਰਤ ਗਤ ਹੋਏ। ਉਹ ਵਾਹਿਗੁਰੂ ਦਾ ਤੂੰ ਸਿਮਰਨ ਕਰ, ਉਹਦੇ ਸਿਮਰਨ ਨਾਲ ਤੇਰਾ ਛੁਟਕਾਰਾ ਹੈ, ਉਹਦੇ ਸਿਮਰਨ ਨਾਲ ਤੇਰੀ ਗਤੀ ਹੈ। ਗਤ ਨਾ ਉੱਚੀ ਅਵਸਥਾ ਦਾ ਵੀ ਹੈ, ਆਤਮਿਕ ਅਵਸਥਾ ਤੇਰੀ ਉੱਚੀ ਹੋ ਜਾਏਗੀ। ਜਹ ਸਿਮਰਤ ਗਤ ਪਾਈਐ, ਜਹ ਸਿਮਰਤ ਗਤ ਪਾਈਐ,
ਜਹ ਸਿਮਰਤ ਗਤ ਪਾਈਐ, ਜਹ ਸਿਮਰਤ ਗਤ ਪਾਈਐ।
ਤੇ ਭਜ ਰੇ ਤੈ ਮੀਤ, ਤੇ ਭਜ ਰੇ ਤੈ ਮੀਤ।
ਤੇ ਭਜ ਰੇ ਤੈ ਮੀਤ, ਤੇ ਭਜ ਰੇ ਤੈ ਮੀਤ।
ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ।
ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ।
ਔਦ ਘਟਤ ਹੈ ਨੀਤ, ਔਦ ਘਟਤ ਹੈ ਨੀਤ।
ਔਦ ਘਟਤ ਹੈ ਨੀਤ, ਔਦ ਘਟਤ ਹੈ ਨੀਤ।
ਨੌਵੇਂ ਸ਼ਲੋਕ ਵਿੱਚ ਪਾਤਸ਼ਾਹ ਨੇ ਕਿਹਾ ਵੀ ਸਾਰੇ ਸੁੱਖ ਦੇਣ ਵਾਲਾ ਉਹ ਹੈ, ਹੋਰ ਦੂਜਾ ਨਹੀਂ ਹੈ। ਉਹਨੂੰ ਸਿਮਰਿਆ ਕਰ, ਉਹਦੇ ਸਿਮਰਿਆ ਹੀ ਤੇਰੀ ਗਤੀ ਹੋਣੀ, ਛੁਟਕਾਰਾ, ਅਵਸਥਾ ਵੀ ਉੱਚੀ ਹੋਣੀ। ਤੇ ਅਗਲੇ 10ਵੇਂ ਸ਼ਲੋਕ 'ਚ ਫਿਰ ਕਹਿੰਦੇ ਜਹ ਸਿਮਰਤ ਗਤ ਪਾਈ। ਨੌਵੇਂ 'ਚ ਲਾਸਟ 'ਤੇ ਕਿਹਾ ਇਹ ਗਤ ਮਿਲਦੀ ਹੈ, ਤੇ ਹੁਣ ਪਾਤਸ਼ਾਹ ਕਹਿੰਦੇ ਜਿਹਦੇ ਸਿਮਰਨ ਨਾਲ ਤੈਨੂੰ ਛੁਟਕਾਰਾ ਮਿਲਣਾ, ਮਿਲਿਆ ਹੈ ਜਾਂ ਜਿਨ੍ਹਾਂ ਨੂੰ ਗਤੀ ਜਿਨ੍ਹਾਂ ਦੀ ਹੋਈ ਸਿਮਰਨ ਨਾਲ ਹੀ ਹੋਈ। ਕਹੋ ਨਾਨਕ ਕੇ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਸਿਮਰਨ ਤੋਂ ਬਿਨਾਂ ਨਹੀਂ ਹੈ। ਸਿਮਰਤ ਕੀ ਹੈ? ਸਿਮਰਤ ਦੇ ਅਰਥ ਨੇ ਉਹਨੂੰ ਚੇਤੇ ਕਰਨਾ, ਯਾਦ ਕਰਨਾ, ਉਹਨੂੰ ਧਿਆਨ, ਉਹਨੂੰ ਯਾਦ ਰੱਖਣਾ ਆਪਣੇ ਦਿਲ ਦਿਮਾਗ ਦੇ ਵਿੱਚ। ਜੈ ਸਿਮਰਤ ਗਤ ਪਾਈ, ਤੂੰ ਇਹ ਦੁੱਖਾਂ ਤੋਂ ਵੀ ਮੁਕਤ ਹੋ ਜਾਏ। ਗਤ ਭੈ ਡਰ ਤੇਰੇ ਸਾਰੇ ਮੁਕਤ, ਉਹਨਾਂ ਤੋਂ ਵੀ ਮੁਕਤ ਹੋ ਜਾਏ, ਕਸ਼ਟ ਵਿਘਨਾਂ ਤੋਂ ਵੀ ਮੁਕਤ ਹੋ ਜਾਏ। ਵੇਖੋ ਇੱਕ ਇੱਕ ਸ਼ਬਦ ਦੇ ਬੜੇ ਬੜੇ ਅਰਥ ਨੇ। ਜੇ ਡੂੰਘਾਈ 'ਤੇ ਜਾਣ ਲੱਗ ਜਾਈਏ ਇੱਕ ਸ਼ਲੋਕ ਤੇ ਟਾਈਮ ਵੀ ਬਹੁਤ ਲੱਗ ਜਾਂਦਾ ਹੈ। ਜੈ ਸਿਮਰਤ ਗਤ ਪਾਈ, ਜਿਹਦੀ ਕਿਰਪਾ ਦੇ ਨਾਲ ਜਿਹਨੂੰ ਸਿਮਰਿਆ ਹੀ ਤੇਰੇ ਸਾਰੇ ਦਾ ਦੁੱਖ ਵੀ ਉਹਨਾਂ ਤੋਂ ਵੀ ਮੁਕਤ ਹੁੰਦਾ ਹੈ, ਕਸ਼ਟਾਂ ਤੋਂ ਵੀ ਮੁਕਤ ਹੁੰਦਾ ਹੈ, ਭੈ ਡਰ ਤੋਂ ਵੀ ਮੁਕਤ ਹੁੰਦਾ ਹੈ, ਜਾਂ ਜੋ 84 ਦਾ ਗੇੜ ਹੈ ਉਹਦੇ ਤੋਂ ਵੀ ਮੁਕਤ ਹੁੰਦਾ ਹੈ। ਤਹਿ ਭਜ ਰੇ ਤੈ ਮੀਤ, ਮੇਰੇ ਮਿੱਤਰ, ਆਪਾਂ ਨੂੰ ਮਿੱਤਰ ਕਰਕੇ ਸੰਬੋਧਨ ਕਰਦੇ ਨੇ, ਉਹਨੂੰ ਭਜ ਮਤਲਬ ਜਪ। ਕਹੋ ਨਾਨਕ ਸੁਨ ਰੇ ਮਨ ਔਧ ਘਟਤ ਹੈ ਨੀਤ। ਮਨ ਨੂੰ ਸੰਬੋਧਨ ਕਰਕੇ ਸਮੁੱਚੀ ਲੁਕਾਈ ਨੂੰ ਕਹਿੰਦੇ ਪਏ ਨੇ, ਇਹ ਤੇਰੀ ਔਧ ਜਿਹੜੀ ਉਮਰ ਹੈ ਇਹ ਦਿਨ ਪਰ ਦਿਨ ਘਟਦੀ ਜਾ ਰਹੀ ਹੈ। ਆਪਾਂ ਕਹਿੰਦੇ ਉਮਰ ਵੱਡੀ ਹੋ ਗਈ, ਪਾਤਸ਼ਾਹ ਕਹਿੰਦੇ ਨਹੀਂ, ਉਮਰ ਘਟਦੀ ਜਾ ਰਹੀ ਹੈ, ਤੂੰ ਇਹਦੇ ਤੋਂ ਲਾਹਾ ਲੈ ਲੈ। ਪਾਂਚ ਤਤ ਕੋ ਤਨ ਰਚਿਓ, ਪਾਂਚ ਤਤ ਕੋ ਤਨ ਰਚਿਓ,
ਪਾਂਚ ਤਤ ਕੋ ਤਨ ਰਚਿਓ,
ਪਾਂਚ ਤਤ ਕੋ ਜਾਨੋ ਚਤੁਰ ਸੁਜਾਨ, ਜਾਨੋ ਚਤੁਰ ਸੁਜਾਨ।
ਤਨ ਰਚਿਓ। ਜਾਨੋ ਚਤੁਰ ਸੁਜਾਨ, ਜਾਨੋ ਚਤੁਰ ਸੁਜਾਨ।
ਜਿਹ ਤੇ ਉਪਜਿਓ ਨਾਨਕਾ, ਜਿਹ ਤੇ ਉਪਜਿਓ ਨਾਨਕਾ।
ਜਿਹ ਤੇ ਉਪਜਿਓ ਨਾਨਕਾ, ਜਿਹ ਤੇ ਉਪਜਿਓ ਨਾਨਕਾ।
ਲੀਨ ਤਾਹੀ ਮਹਿਮਾਨ, ਲੀਨ ਤਾਹੀ ਮਹਿਮਾਨ।
ਲੀਨ ਤਹੇ ਮਹਿਮਾਨ, ਲੀਨ ਤਹੇ ਮਹਿਮਾਨ।
ਪਾਂਚ ਤਤ ਕੋ ਤਨ ਰਚਿਓ। ਪਾਂਚ ਤਤ ਕੀ ਨੇ? ਮਿੱਟੀ ਹੈ, ਹਵਾ ਹੈ, ਪਾਣੀ ਹੈ, ਅੱਗ ਹੈ, ਆਕਾਸ਼, ਇਹ ਪੰਜ ਤੱਤ ਨੇ। ਇਹ ਪੰਜ ਤੱਤ ਵੀ ਕਿੰਨੇ ਬਣਾਏ ਨੇ? ਇਹ 19 ਅੰਗ ਤੇ ਲਿਖਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਾਰੀ ਡਿਟੇਲ ਸ੍ਰਿਸ਼ਟੀ ਦੀ ਕਿਵੇਂ ਬਣੀ, ਕਿਵੇਂ ਇਹਨੂੰ ਰੱਬ ਨੇ ਸਿਸਟਮ ਨੂੰ ਬਣਾਇਆ, ਚਲਾਇਆ। ਸਾਚੇ ਤੇ ਪਵਣਾ ਪਿਆ, ਪਵਣੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਕਿਵੇਂ ਪਾਤਸ਼ਾਹ ਦੀ ਮੌਜ ਹੁੰਦੀ। ਸਾਚੇ ਤੇ ਪਵਨ ਹਵਾ, ਹਵਾ ਤੋਂ ਪਾਣੀ, ਫਿਰ ਚਾਰੇ ਖਾਣੀਆਂ ਤਿਆਰ ਕਰਦੇ ਨੇ, ਫਿਰ ਜੀਵਾਂ ਦੀ ਰਚਨਾ ਕਰਦੇ ਨੇ। ਅੰਡੇ ਜੇਰਜ ਸੇਤਜ ਉਤਪਦ ਆਉਂਦਾ ਬਾਣੀ 'ਚ। ਇਸ ਤਰ੍ਹਾਂ ਪੰਜ ਤੱਤ ਕੋ ਤਨ ਰਚਿਓ, ਕਿੱਡਾ ਬੇਅੰਤ ਹੈ। ਜਾਨੋ ਚਤੁਰ ਸੁਜਾਨ, ਪੰਜਾਂ ਤੱਤਾਂ ਦੀ ਦੇਹੀ ਆਪਣੀ ਸਾਰਿਆਂ ਦੀ। ਪੰਜ ਤੱਤ ਉਹਨੇ ਬਣਾਏ, ਪੰਜਾਂ ਤੱਤਾਂ ਤੋਂ ਸਰੀਰ ਉਹਨੇ ਬਣਾਇਆ। ਵੇਖੋ ਕਿੰਨਾ ਸਿਆਣਾ ਹੈ, ਇਸ ਕਰਕੇ ਕਿੰਨਾ ਸੁਜਾਨ ਹੈ। ਜਾਨੋ ਚਤੁਰ ਸੁਜਾਨ, ਜਿਹ ਤੇ ਉਪਜਿਓ ਨਾਨਕ ਲੀਨ ਤਾਹੀ ਮਹਿਮਾ। ਇਸ ਤਰ੍ਹਾਂ ਵੀ ਅਰਥ ਕੀਤੇ ਨੇ ਗ੍ਰੰਥਾਕਾਰਾਂ 'ਚ ਕਿ ਹੇ ਚਲਾਕ ਮਨੁੱਖ, ਹੇ ਸਿਆਣੇ ਮਨੁੱਖ, ਤੂੰ ਜਾਣਦਾ ਹੈ ਕਿ ਇਹ ਤੇਰਾ ਸਰੀਰ ਪਰਮਾਤਮਾ ਨੇ ਪੰਜ ਤੱਤਾਂ ਤੋਂ ਬਣਾਇਆ? ਜਾਣਦਾ ਤੂੰ? ਸਿਆਣਾ ਬਣਦਾ, ਪੜ੍ਹਿਆ ਲਿਖਿਆ, ਸੂਝਵਾਨ ਬਣ, ਜਾਣਦਾ ਕਿ ਤੈਨੂੰ ਇਹ ਪੰਜ ਤੱਤਾਂ ਤੋਂ ਅਕਾਲ ਪੁਰਖ ਵਾਹਿਗੁਰੂ ਨੇ ਬਣਾਇਆ? ਇਹ ਯਕੀਨ ਜਾਣ, ਜਿਨ੍ਹਾਂ ਤੱਤਾਂ ਤੇ ਸਰੀਰ ਬਣਿਆ ਉਹਨਾਂ ਵਿੱਚ ਹੀ ਫਿਰ ਮਹਾਰਾਜ ਕਹਿੰਦੇ ਇਹਨੇ ਲੀਨ ਵੀ ਉਵੇਂ ਹੀ ਹੋ ਜਾਣਾ, ਉਹਨਾਂ ਵਿੱਚ ਹੀ, ਇਹ ਤੱਤਾਂ ਵਿੱਚ ਤੱਤ ਸਮਾ ਜਾਣਾ। ਜਿਉਂ ਜਲ ਮੈਂ ਜਲ ਆਏ ਖਟਾਨ, ਤਿਉ ਜੋਤੀ ਸੰਗ ਜੋਤ ਸਮਾਇ, ਪਵਨੈ ਮੈਂ ਪਵਨ ਸਮਾਇ, ਜੋਤੀ ਮੈਂ ਜੋਤ ਰਲ ਜਾਏ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਣ। ਪਾਤਸ਼ਾਹ ਕਹਿੰਦੇ ਜਿਹੜੇ ਤੱਤ ਤੋਂ ਸਰੀਰ ਬਣਿਆ ਉਹਨਾਂ ਵਿੱਚ ਇਹ ਲੀਨ ਹੋ ਜਾਏਗਾ। ਫਿਰ ਝੂਠੇ ਮੋਹ ਵਿੱਚ ਫਸ ਕੇ ਪਰਮਾਤਮਾ ਨੂੰ ਕਿਉਂ ਭੁਲਾ ਰਿਹਾ, ਜਦੋਂ ਤੈਨੂੰ ਪਤਾ ਹੈ? ਜਾਨੋ ਚਤੁਰ ਸੁਜਾਨ, ਤੂੰ ਤਾਂ ਸਿਆਣਾ ਹੈ। ਮਹਾਰਾਜ ਕਹਿੰਦੇ ਤੂੰ ਸਮਝਦਾਰ ਹੈ, ਫਿਰ ਇਹ ਗੱਲ ਕਿਉਂ ਨਹੀਂ ਸਮਝਦਾ? ਪੰਜਾਂ ਤੱਤਾਂ ਤੋਂ ਸਰੀਰ ਬਣਿਆ, ਫਿਰ ਉਹਨਾਂ ਵਿੱਚ ਇਹਨੇ ਲੀਨ ਹੋ ਜਾਣਾ, ਫਿਰ ਬਈ ਕਿਉਂ ਨਹੀਂ ਵਾਹਿਗੁਰੂ ਨੂੰ ਤੂੰ ਚੇਤੇ ਕਰਦਾ? ਇਹ 11 ਸ਼ਲੋਕਾਂ ਦੇ ਆਪਾਂ ਅਰਥ ਸਰਵਣ ਕੀਤੇ ਨੇ। ਕੱਲ੍ਹ ਨੂੰ ਫਿਰ 12ਵੇਂ ਸ਼ਲੋਕ ਦੇ ਅੱਗੇ ਅਰਥ ਆਪਾਂ ਸਰਵਣ ਕਰਾਂਗੇ। ਸਾਰਿਆਂ ਦਾ ਧੰਨਵਾਦ। ਸੰਗਤਾਂ ਨੇ ਬੜੇ ਸ਼ਰਧਾ ਦਾ, ਭਾਵਨਾ ਦਾ ਸਬੂਤ ਦਿੱਤਾ ਹੈ ਕਿ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਦੀ 350 ਸਾਲਾ ਸ਼ਤਾਬਦੀ ਨੂੰ ਭਾਵਨਾ ਸਹਿਤ ਮਨਾ ਰਹੇ ਹਾਂ। ਧੰਨਵਾਦ ਜੀ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।